ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਲਈ ਸਾਰੀ ਦੁਨੀਆ ਅਰਦਾਸ ਕਰ ਰਹੀ ਆ ਤੁਹਾਡੀ ਸਿਹਤ ਲਈ, ਤੁਸੀਂ ਤੰਦਰੁਸਤ ਹੋਵੋ, ਅੱਗੇ ਆ ਕੇ ਫੇਰ ਲੀਡ ਕਰੋ। ਤੇ ਮੇਰਾ ਖਿਆਲ ਜੋ ਤੁਸੀਂ ਕਰ ਰਹੇ ਆ, ਇਹ ਕੌਮ ਕਦੀ ਭੁੱਲ ਨਹੀਂ ਸਕਦੀ, ਕਿਸਾਨ ਸਾਡੇ ਪੰਜਾਬ ਦੇ, ਭਾਰਤ ਦੇ ਕਦੀ ਭੁੱਲ ਨਹੀਂ ਸਕਦੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਹਰ ਪਾਸੇ ਤੁਹਾਡੀਆਂ ਅਰਦਾਸਾਂ, ਤੁਹਾਡੀ ਤੰਦਰੁਸਤੀ ਦੀਆਂ ਅਰਦਾਸਾਂ ਹੋ ਗਈਆਂ, ਹੋ ਵੀ ਰਹੀਆਂ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਵੱਲੋਂ ਭਾਈ ਸਾਹਿਬ।
ਸਤਿ ਵਚਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਲਈ ਸਾਰੀ ਦੁਨੀਆ ਅਰਦਾਸ ਕਰ ਰਹੀ ਆ ਤੁਹਾਡੀ ਸਿਹਤ ਲਈ, ਤੁਸੀਂ ਤੰਦਰੁਸਤ ਹੋਵੋ, ਅੱਗੇ ਆ ਕੇ ਫੇਰ ਲੀਡ ਕਰੋ। ਤੇ ਮੇਰਾ ਖਿਆਲ ਜੋ ਤੁਸੀਂ ਕਰ ਰਹੇ ਆ, ਇਹ ਕੌਮ ਕਦੀ ਭੁੱਲ ਨਹੀਂ ਸਕਦੀ, ਕਿਸਾਨ ਸਾਡੇ ਪੰਜਾਬ ਦੇ, ਭਾਰਤ ਦੇ ਕਦੀ ਭੁੱਲ ਨਹੀਂ ਸਕਦੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਹਰ ਪਾਸੇ ਤੁਹਾਡੀਆਂ ਅਰਦਾਸਾਂ, ਤੁਹਾਡੀ ਤੰਦਰੁਸਤੀ ਦੀਆਂ ਅਰਦਾਸਾਂ ਹੋ ਗਈਆਂ, ਹੋ ਵੀ ਰਹੀਆਂ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਵੱਲੋਂ ਭਾਈ ਸਾਹਿਬ।
ਸਤਿ ਵਚਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਲਈ ਸਾਰੀ ਦੁਨੀਆ ਅਰਦਾਸ ਕਰ ਰਹੀ ਆ ਤੁਹਾਡੀ ਸਿਹਤ ਲਈ, ਤੁਸੀਂ ਤੰਦਰੁਸਤ ਹੋਵੋ, ਅੱਗੇ ਆ ਕੇ ਫੇਰ ਲੀਡ ਕਰੋ। ਤੇ ਮੇਰਾ ਖਿਆਲ ਜੋ ਤੁਸੀਂ ਕਰ ਰਹੇ ਆ, ਇਹ ਕੌਮ ਕਦੀ ਭੁੱਲ ਨਹੀਂ ਸਕਦੀ, ਕਿਸਾਨ ਸਾਡੇ ਪੰਜਾਬ ਦੇ, ਭਾਰਤ ਦੇ ਕਦੀ ਭੁੱਲ ਨਹੀਂ ਸਕਦੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਹਰ ਪਾਸੇ ਤੁਹਾਡੀਆਂ ਅਰਦਾਸਾਂ, ਤੁਹਾਡੀ ਤੰਦਰੁਸਤੀ ਦੀਆਂ ਅਰਦਾਸਾਂ ਹੋ ਗਈਆਂ, ਹੋ ਵੀ ਰਹੀਆਂ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਵੱਲੋਂ ਭਾਈ ਸਾਹਿਬ।
ਸਤਿ ਵਚਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਲਈ ਸਾਰੀ ਦੁਨੀਆ ਅਰਦਾਸ ਕਰ ਰਹੀ ਆ ਤੁਹਾਡੀ ਸਿਹਤ ਲਈ, ਤੁਸੀਂ ਤੰਦਰੁਸਤ ਹੋਵੋ, ਅੱਗੇ ਆ ਕੇ ਫੇਰ ਲੀਡ ਕਰੋ। ਤੇ ਮੇਰਾ ਖਿਆਲ ਜੋ ਤੁਸੀਂ ਕਰ ਰਹੇ ਆ, ਇਹ ਕੌਮ ਕਦੀ ਭੁੱਲ ਨਹੀਂ ਸਕਦੀ, ਕਿਸਾਨ ਸਾਡੇ ਪੰਜਾਬ ਦੇ, ਭਾਰਤ ਦੇ ਕਦੀ ਭੁੱਲ ਨਹੀਂ ਸਕਦੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਹਰ ਪਾਸੇ ਤੁਹਾਡੀਆਂ ਅਰਦਾਸਾਂ, ਤੁਹਾਡੀ ਤੰਦਰੁਸਤੀ ਦੀਆਂ ਅਰਦਾਸਾਂ ਹੋ ਗਈਆਂ, ਹੋ ਵੀ ਰਹੀਆਂ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਵੱਲੋਂ ਭਾਈ ਸਾਹਿਬ।
ਸਤਿ ਵਚਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਲਈ ਸਾਰੀ ਦੁਨੀਆ ਅਰਦਾਸ ਕਰ ਰਹੀ ਆ ਤੁਹਾਡੀ ਸਿਹਤ ਲਈ, ਤੁਸੀਂ ਤੰਦਰੁਸਤ ਹੋਵੋ, ਅੱਗੇ ਆ ਕੇ ਫੇਰ ਲੀਡ ਕਰੋ। ਤੇ ਮੇਰਾ ਖਿਆਲ ਜੋ ਤੁਸੀਂ ਕਰ ਰਹੇ ਆ, ਇਹ ਕੌਮ ਕਦੀ ਭੁੱਲ ਨਹੀਂ ਸਕਦੀ, ਕਿਸਾਨ ਸਾਡੇ ਪੰਜਾਬ ਦੇ, ਭਾਰਤ ਦੇ ਕਦੀ ਭੁੱਲ ਨਹੀਂ ਸਕਦੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਹਰ ਪਾਸੇ ਤੁਹਾਡੀਆਂ ਅਰਦਾਸਾਂ, ਤੁਹਾਡੀ ਤੰਦਰੁਸਤੀ ਦੀਆਂ ਅਰਦਾਸਾਂ ਹੋ ਗਈਆਂ, ਹੋ ਵੀ ਰਹੀਆਂ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਵੱਲੋਂ ਭਾਈ ਸਾਹਿਬ।
ਸਤਿ ਵਚਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਲਈ ਸਾਰੀ ਦੁਨੀਆ ਅਰਦਾਸ ਕਰ ਰਹੀ ਆ ਤੁਹਾਡੀ ਸਿਹਤ ਲਈ, ਤੁਸੀਂ ਤੰਦਰੁਸਤ ਹੋਵੋ, ਅੱਗੇ ਆ ਕੇ ਫੇਰ ਲੀਡ ਕਰੋ। ਤੇ ਮੇਰਾ ਖਿਆਲ ਜੋ ਤੁਸੀਂ ਕਰ ਰਹੇ ਆ, ਇਹ ਕੌਮ ਕਦੀ ਭੁੱਲ ਨਹੀਂ ਸਕਦੀ, ਕਿਸਾਨ ਸਾਡੇ ਪੰਜਾਬ ਦੇ, ਭਾਰਤ ਦੇ ਕਦੀ ਭੁੱਲ ਨਹੀਂ ਸਕਦੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਹਰ ਪਾਸੇ ਤੁਹਾਡੀਆਂ ਅਰਦਾਸਾਂ, ਤੁਹਾਡੀ ਤੰਦਰੁਸਤੀ ਦੀਆਂ ਅਰਦਾਸਾਂ ਹੋ ਗਈਆਂ, ਹੋ ਵੀ ਰਹੀਆਂ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਵੱਲੋਂ ਭਾਈ ਸਾਹਿਬ।
ਸਤਿ ਵਚਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਲਈ ਸਾਰੀ ਦੁਨੀਆ ਅਰਦਾਸ ਕਰ ਰਹੀ ਆ ਤੁਹਾਡੀ ਸਿਹਤ ਲਈ, ਤੁਸੀਂ ਤੰਦਰੁਸਤ ਹੋਵੋ, ਅੱਗੇ ਆ ਕੇ ਫੇਰ ਲੀਡ ਕਰੋ। ਤੇ ਮੇਰਾ ਖਿਆਲ ਜੋ ਤੁਸੀਂ ਕਰ ਰਹੇ ਆ, ਇਹ ਕੌਮ ਕਦੀ ਭੁੱਲ ਨਹੀਂ ਸਕਦੀ। ਕਿਸਾਨ ਸਾਡੇ ਪੰਜਾਬ ਦੇ, ਭਾਰਤ ਦੇ ਕਦੀ ਭੁੱਲ ਨਹੀਂ ਸਕਦੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਹਰ ਪਾਸੇ ਤੁਹਾਡੀਆਂ ਅਰਦਾਸਾਂ, ਤੁਹਾਡੀ ਤੰਦਰੁਸਤੀ ਦੀਆਂ ਅਰਦਾਸਾਂ ਹੋ ਗਈਆਂ, ਹੋ ਵੀ ਰਹੀਆਂ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਵੱਲੋਂ ਭਾਈ ਸਾਹਿਬ।
ਸਤਿ ਵਚਨ।